ਸਤਿ ਸ਼੍ਰੀ ਅਕਾਲ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ
ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਆਖਰ ਕਿੱਥੇ ਕੁ ਖੜੂਗੀ ਗੱਲ ਨਵਜੋਤ ਸਿੰਘ ਸਿੱਧੂ ਦੀ ਤੇ ਪੰਜਾਬ ਕਾਂਗਰਸ ਦੀ? ਜੀ,
ਜਿਹੜੇ ਉਹਦੇ ਵਿਰੋਧੀ ਨੇ ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਇਹ ਸਮੱਸਿਆ ਕਿੱਥੇ ਹੈ। ਉਹ ਕਹਿੰਦੇ ਜੀ ਜ਼ਾਬਤੇ 'ਚ ਨਹੀਂ ਰਹਿੰਦਾ, ਹੋਰ ਉਹ ਜ਼ਾਬਤੇ 'ਚ ਉਹਦਾ ਆਇਆ ਹੀ ਨਹੀਂ ਭਾਈ ਉਹ। ਪਰ ਕਿਹੜਾ ਜ਼ਾਬਤਾ ਤੁਸੀਂ ਕਹਿ ਰਹੇ ਹੋ? ਤੁਸੀਂ ਜ਼ਾਬਤਾ ਉਹਦੇ ਤੇ ਲਾਗੂ ਕਰ ਰਹੇ ਹੋ, ਚੰਨੀ ਤੇ ਨਹੀਂ ਲਾਗੂ ਕੀਤਾ, ਤੁਸੀਂ ਆਪਣੇ ਰਾਣਾ ਗੁਰਜੀਤ ਤੇ ਨਹੀਂ ਕੀਤਾ, ਜਿਹੜੇ ਹੋਰ ਪਾਰਟੀ ਵਿਰੋਧੀ ਕਾਰਵਾਈਆਂ ਜਿਹੜੀਆਂ ਵੀ ਤੁਸੀਂ ਮੰਨਦੇ ਹੋ ਹੋਈਆਂ ਨੇ, ਉਹਨਾਂ ਨੂੰ ਤੁਸੀਂ ਕੁਝ ਨਹੀਂ ਕਹਿ ਰਹੇ। ਦੂਜੀ ਚੀਜ਼ ਜਿਹੜੀ ਤੀਜੀ ਚੀਜ਼ ਹੈ ਇਹਦੇ 'ਚ, ਉਹ ਇਹ ਹੈ ਕਿ ਸਾਰੇ ਸੀ ਐਮ ਦੇ ਇੱਛੁਕ ਨੇ। ਅੱਛਾ, ਇਹ ਹੁੰਦਾ ਹੀ ਹੈ, ਹਰ ਬੰਦਾ ਨੰਬਰ ਵਨ ਬਣਨਾ ਚਾਹੁੰਦਾ ਹੈ, ਇਹ ਕੋਈ ਮਾੜੀ ਗੱਲ ਵੀ ਨਹੀਂ ਐਂਬੀਸ਼ਨ ਰੱਖਣੀ, ਪਰ ਸਾਰਿਆਂ ਨੂੰ ਇਹ ਲੱਗਦਾ ਕਿ ਮੈਂ ਇਕੱਲਾ ਹੀ ਯੋਗ ਹਾਂ, ਜੇ ਦੂਜਾ ਹਟ ਜਾਵੇ ਤਾਂ ਮੈਨੂੰ ਸਵਰਗ ਮਿਲ ਜਾਊਗਾ।
ਜੀ
ਅਸਲ ਦੇ ਵਿੱਚ ਜਿਹੜਾ ਸਕੇਅਰਸਿਟੀ ਪੈਰਾਡਾਈਮ ਕਹਿੰਦੇ ਹੁੰਦੇ ਨੇ ਕਿ ਉਹ ਕੇਕ ਹੈ, ਜਿੰਨਾ ਕੇਕ ਉਹਦੇ ਵਿੱਚੋਂ ਕੱਟਿਆ ਗਿਆ ਉਸ ਵਾਲਾ ਮੇਰਾ ਹੀ ਹਿੱਸਾ ਕੱਟਿਆ ਗਿਆ। ਇਹ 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 ਜਿਹੜੀ ਸੋਚ ਹੈ ਨਾ ਕਿ ਤੁਹਾਡਾ ਸਪੇਸ ਭਾਈ ਪਬਲਿਕ ਸਪੇਸ ਦੇ ਵਿੱਚ ਤੁਹਾਡੀ ਜਗ੍ਹਾ ਹੈ, ਆਪਣੀ ਆਪਣੀ ਕੰਸਟੀਚੁਐਂਸੀ ਹੈ, ਤੁਸੀਂ ਉਹਨੂੰ ਬਿਲਡ ਕਰੋ, ਪਰ ਉਹ ਤੁਸੀਂ ਇੱਕ ਦੂਜੇ ਦੇ ਨਾਲ ਜੁੜ ਕੇ, ਇੱਕ ਇੱਕ ਇੱਟ ਜੁੜ ਕੇ ਹੀ ਬਿਲਡਿੰਗ ਬਣਦੀ ਹੈ।
ਜੀ
ਇਹ ਕਾਂਗਰਸ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਮੈਜੋਰਟੀ ਉਹਨਾਂ ਦੇ ਵਿੱਚੋਂ ਐਸੇ ਨੇ ਕਿ ਜਿਨ੍ਹਾਂ ਦੇ ਵਿੱਚੋਂ ਇਹ ਚੇਤਨਾ ਗਾਇਬ ਹੋ ਗਈ ਹੈ।
ਜੀ ਜੀ ਡਾਕਟਰ ਸਾਹਿਬ
ਇਸ ਕਰ ਇਸ ਕਰਕੇ ਇਸ ਕਲੇਸ਼ ਵਧੀ ਜਾ ਰਿਹਾ।
ਜੀ, ਕੀ ਇਸ ਸਾਲ ਇਸ ਦੀ ਵੀ ਘਾਟ ਪੰਜਾਬ ਦੇ ਵਿੱਚ ਰੜਕਦੀ ਹੈ ਕਾਂਗਰਸ ਲੀਡਰਸ਼ਿਪ ਦੇ ਵਿੱਚ ਕਿ ਵੱਡਾ ਫੇਸ ਸੀ ਕੈਪਟਨ ਅਮਰਿੰਦਰ ਸਿੰਘ ਦਾ। ਕੈਪਟਨ ਸਾਹਿਬ ਛੱਡ ਕੇ ਜਦੋਂ ਚਲੇ ਗਏ, ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹ ਤਾ, ਉਸ ਤੋਂ ਬਾਅਦ ਜਿਹੜੇ ਸਾਰੇ ਲੀਡਰ ਨੇ ਆਪਣੇ ਆਪ ਨੂੰ ਬਰੋਬਰ ਦਾ ਮਹਿਸੂਸ ਕਰਦੇ ਨੇ। ਹਾਲਾਂਕਿ ਮੰਨ ਲਓ ਕਿ Raja Warring ਨੇ, ਬੇਸ਼ੱਕ ਦੇਖੋ ਵੜਿੰਗ ਸਾਹਿਬ ਨਾਲ ਚੰਗੀ ਨਹੀਂ ਹੋਈ, ਉਦੋਂ ਮਨਪ੍ਰੀਤ ਸਿੰਘ ਬਾਦਲ ਸਾਹਿਬ ਦੀ ਸਟੇਟਮੈਂਟ ਉਹਨਾਂ ਨੇ ਰਾਜੇ ਵੜਿੰਗ ਨੂੰ ਸੇਧ ਦਿੱਤੀ ਸੀ ਸ਼ਰੇਆਮ ਨਾਮ ਲੈ ਕੇ, ਤੇ ਹੁਣ ਜਦੋਂ ਗੱਲ ਚੱਲਦੀ ਹੈ ਉਦੋਂ ਵੀ ਕਿਤੇ ਨਾ ਕਿਤੇ ਵੜਿੰਗ ਸਾਹਿਬ ਦਾ ਨਾਮ ਆ ਜਾਂਦਾ, ਯਾਨੀ ਕਿ ਘਰ ਬੈਠਿਆਂ ਬਿਠਾਇਆਂ ਵੜਿੰਗ ਸਾਹਿਬ ਨੂੰ ਦਰਸਾਤਾ ਕਿ ਤੁਹਾਡੀ ਭਾਈ ਭਗਵੰਤ ਮਾਨ ਦੇ ਨਾਲ ਸੈਟਿੰਗ ਹੈ, ਤੁਹਾਡੀ ਕਿਸੇ ਵੱਡੇ ਬੰਦੇ ਨੇ ਸੈਟਿੰਗ ਕਰਾਤੀ, ਤੁਸੀਂ ਖਿਲਾਫ ਨਹੀਂ ਬੋਲਦੇ ਹੈਗੇ ਭਗਵੰਤ ਮਾਨ ਦੇ। ਉਹ ਚੀਜ਼ ਉਹਨਾਂ ਤੇ ਗੱਲ ਪੈ ਗਈ ਵੜਿੰਗ ਸਾਹਿਬ ਦੇ। ਕੀ ਕਾਂਗਰਸ ਦੇ ਵਿੱਚ ਹੁਣ ਲੀਡਰਸ਼ਿਪ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਿਹੇ ਵੱਡੇ ਕੱਦਾਵਰ ਆਗੂ ਦੀ ਘਾਟ ਹੈ? ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਿਤੇ ਨਾ ਕਿਤੇ ਕੰਟਰੋਲ ਕਰਕੇ ਰੱਖਦੇ ਸੀ ਸਾਰੇ ਸਿਸਟਮ ਨੂੰ। ਅੱਜ ਸਾਰੇ ਹੀ ਆਪਣੇ ਆਪ ਨੂੰ ਇਕਸਾਰ ਦਾ ਮਹਿਸੂਸ ਕਰਦੇ ਨੇ ਤੇ ਵੜਿੰਗ ਸਾਹਿਬ ਵੀ ਸੋਚਦੇ ਹੋਣੇ ਮਨ ਦੇ ਵਿੱਚ ਕਿ ਯਾਰ ਹਾਰਿਆ ਹੋਇਆ ਤਾਂ ਹੈ ਨਵਜੋਤ ਸਿੰਘ ਸਿੱਧੂ, ਮੈਂ ਜਿੱਤਿਆ ਹੋਇਆ, ਤੇ ਇਹ ਚੀਜ਼ਾਂ ਤਾਂ ਜ਼ਰੂਰ ਕੰਪੇਅਰ ਹੁੰਦੀਆਂ ਹੋਣਗੀਆਂ। ਯਾਨੀ ਕਿ ਹਾਈ ਕਮਾਂਡ ਸੋਚਦੀ ਤਾਂ ਹੋਣੀ ਕਿ ਕੈਪਟਨ ਨੂੰ ਪਾਸੇ ਕਰਨ ਤੋਂ ਬਾਅਦ ਜਿਹੜਾ ਖਿਲਾਰਾ ਪਿਆ, ਇਸ ਖਿਲਾਰਾ ਦਾ ਕਿਸੇ ਨੇ ਸੋਚਿਆ ਨਹੀਂ ਸੀ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦਾ ਵੀ ਖਿਲਾਰਾ ਸੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ, ਤੇ ਬਾਜਵਾ ਸਾਹਿਬ ਅੱਜ ਤੱਕ ਕਹਿੰਦੇ ਰਹਿੰਦੇ ਨੇ ਕਿ ਮੈਨੂੰ ਤਾਂ ਬਨਵਾਸ ਭੇਜਤਾ ਸੀ ਰਾਜ ਸਭਾ ਦੇ ਵਿੱਚ, ਤੇ ਯਾਨੀ ਕਿ ਜਿਹੜੀ ਸ਼ਮਤਾ ਸੀ ਇੱਕ ਕਦਾਵਰ ਲੀਡਰ ਦੀ ਤੇ ਇੱਕ ਆਰਗੇਨਾਈਜ਼ ਕਰਕੇ ਰੱਖਣਾ ਪੂਰੇ ਸਟਰਕਚਰ ਨੂੰ, ਲੱਖ ਵਿਰੋਧੀ ਹੋਣਗੇ ਕੈਪਟਨ ਅਮਰਿੰਦਰ ਸਿੰਘ ਦੇ ਆਪਣੀ ਸਰਕਾਰ ਦੇ ਵਿੱਚ, ਪਰ ਸਾਢੇ ਚਾਰ ਸਾਲ ਕੋਈ ਕੁਸਕਣ ਨਹੀਂ ਸੀ ਦਿੱਤਾ। ਉਹ ਤਾਂ ਇਲੈਕਸ਼ਨ ਦੇ ਵੇਲੇ ਜਦੋਂ ਹਾਈ ਕਮਾਂਡ ਜ਼ਿਆਦਾ ਸੁਣਨ ਲੱਗ ਪਈ ਤਾਂ ਉਦੋਂ ਸਾਰਾ ਕੁਝ ਡਾਕਟਰ ਸਾਹਿਬ ਹੋਇਆ ਕਿ ਇਹ ਚੀਜ਼ ਹੈਗੀ ਹੈ, ਜੇਕਰ ਕੋਈ ਵੱਡਾ ਲੀਡਰ ਹੁੰਦਾ ਤਾਂ ਕਿਤੇ ਨਾ ਕਿਤੇ ਵਿਰੋਧ ਘੱਟ ਜਾਂਦਾ। ਹੁਣ ਉੱਦਾਂ ਦੀ ਕੋਈ ਛਤਰ ਛਾਇਆ ਨਹੀਂ ਹੈਗੀ ਜਿਵੇਂ ਕੈਪਟਨ ਅਮਰਿੰਦਰ ਸਿੰਘ ਸੀ।
ਦੇਖੋ, ਦੋਨੇ ਚੀਜ਼ਾਂ ਸੀਗੀਆਂ, ਛਤਰ ਛਾਇਆ ਵੀ ਸੀ, ਡੰਡਾ ਵੀ ਸੀਗਾ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਕਾਂਗਰਸੀ ਮੰਤਰੀਆਂ ਦੀਆਂ ਫਾਈਲਾਂ ਉਹਨਾਂ ਨੇ ਆਪ ਹੀ ਕਿਹਾ ਕਿ ਮੈਂ ਹਾਈ ਕਮਾਂਡ ਨੂੰ ਦਿੱਤੀਆਂ ਸੀ ਵੀ ਭਾਈ ਇਹ ਕਰਪਸ਼ਨ ਕਰ ਰਹੇ ਨੇ।
ਜੀ
ਉਹਨਾਂ ਨੇ ਰੋਕੀ ਨਹੀਂ ਕਰਪਸ਼ਨ, ਉਹਨਾਂ ਨੇ ਸੰਗਲੀ ਪਾਈ ਹੋਈ ਸੀ। ਉਹ ਜਿਹੜਾ ਵੀ ਸਟੇਟ ਪਾਵਰ ਦੇ ਵਿੱਚ ਹੁੰਦਾ ਉਹ ਸੰਗਲੀ ਪੈ ਜਾਂਦੀ ਹੈ, ਜਿਹਦੇ ਛੋਟੇ-ਮੋਟੇ ਧੰਦੇ ਨੇ ਉਹਦੀ ਮਜਬੂਰੀ ਹੁੰਦੀ ਹੈ। ਉਹੀ ਸੰਗਲੀਆਂ ਮਾਨ ਸਾਹਿਬ ਕੋਲ ਵੀ ਨੇ ਹੁਣ, ਉਹੀ ਉਹ ਪਝੱਤਰ ਪੱਚੀ ਵੀਹ ਅੱਸੀ ਦੀ ਗੱਲ ਕਰ ਰਹੇ ਨੇ। ਅਨਫੋਰਚੂਨੇਟਲੀ ਜਾਂ ਫੋਰਚੂਨੇਟਲੀ ਕਹਿ ਲਓ, Navjot Sidhu ਦਾ ਇਸ ਤਰ੍ਹਾਂ ਦਾ ਧੰਦਾ ਕੋਈ ਨਹੀਂ, ਉਹਦੇ ਕੋਈ ਸੰਗਲੀ ਇਸ ਤਰ੍ਹਾਂ ਦੀ ਪਈ ਨਹੀਂ ਹੋਈ। ਇੱਕ ਪਈ ਹੋਈ ਸੀਗੀ ਜਿਹੜੀ ਉਹ ਕਤਲ ਕੇਸ ਬਣਾਉਂਦੇ ਸੀ ਜਾਂ ਹੋਰ ਤਿੰਨ ਸੌ ਤੇਈ ਦਾ ਜਾਂ ਹੋਰ, ਉਹਦੇ 'ਚ ਉਹਨੇ ਜੇਲ੍ਹ ਕੱਟ ਲਈ, ਉਹਦੇ ਚੋਂ ਉਹ ਮੁਕਤ ਹੋ ਕੇ ਬਾਹਰ ਨਿਕਲਿਆ ਕਿ ਹੁਣ ਮੇਰੇ ਉੱਪਰ ਭਾਈ ਕੋਈ ਕੁੰਡਾ ਨਹੀਂ ਹੈ ਅਸਲ ਦੇ ਵਿੱਚ। ਸੋ ਇਹ ਇੱਕ ਬੇਸਿਕ ਚੀਜ਼ ਹੈ ਕਿ ਸਿਆਸਤ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਜਿਹੜਾ ਕਰ ਰਹੇ ਸੀਗੇ, ਤਾਂ ਚਲੋ ਵੱਡੇ ਬੰਦੇ ਬਜ਼ੁਰਗ ਦਾ ਚਲੋ ਹੁੰਦਾ ਹੀ ਹੈ, ਇੱਕ ਉਹਨੇ ਮਤਲਬ ਸਪੇਸ ਦਿੱਤੀ ਹੋਈ ਸੀ ਸਾਰਿਆਂ ਨੂੰ। ਇਹ ਹੁਣ ਆਰਗੇਨਾਈਜੇਸ਼ਨਲੀ ਕੀ ਹੋ ਰਿਹਾ ਹੈ ਕਿ ਆਰਗੇਨਾਈਜੇਸ਼ਨ ਇੱਕ ਦੂਜੇ ਨੂੰ ਸਪੇਸ ਨਹੀਂ ਦੇ ਰਹੇ, ਇੱਕ ਦੂਜੇ ਦੇ ਕੂਹਣੀਆਂ ਮਾਰ ਰਹੇ ਨੇ ਅਸਲ ਦੇ ਵਿੱਚ। ਜੇ ਕੋਈ ਇਸ ਤਰ੍ਹਾਂ ਦਾ ਹੋਵੇ। ਦੂਜਾ ਇਹ ਕਿ ਜਿਹੜੀ ਕੇਂਦਰੀ ਸਾਡੀ ਮਤਲਬ ਕਹਿ ਲਓ ਹਾਈ ਕਮਾਂਡ ਹੈ ਨਾ ਕਾਂਗਰਸ ਦੀ, ਉਹਦੇ ਵਿੱਚ ਇੱਕ ਸਮੱਸਿਆ ਪਹਿਲਾਂ ਤੋਂ ਹੀ ਹੈ। ਉਹ ਅਸੀਂ ਗਿਆਨੀ ਤੇ ਦਰਬਾਰਾ ਸਿੰਘ ਦੀ ਵੀ ਦੇਖੀ ਹੈ, ਮਤਲਬ ਉਹ ਪਹਿਲੇ ਦਿਨ ਤੋਂ ਦੋ ਧੜੇ ਰੱਖਦੇ ਨੇ ਔਰ ਦੋ ਧੜਿਆਂ ਨੂੰ ਉਹ ਪਾਲਦੇ ਨੇ। ਉਹਦੇ 'ਚ ਸਟੇਟਾਂ ਦਾ ਨੁਕਸਾਨ ਵੀ ਹੋਇਆ, ਉਹਦੇ ਚੋਂ ਅੱਧਾ ਕੁ ਪੰਜਾਬ ਦੀ ਜਿਹੜੀ ਅੱਜ ਦੀ ਟ੍ਰੈਜਡੀ ਹੈ ਅੱਧੀ ਕੁ ਉਹਦੇ ਚੋਂ ਵੀ ਨਿਕਲੀ, ਆਪਾਂ ਨੂੰ ਪਤਾ ਇਸ ਗੱਲ ਦਾ। ਸੋ ਇਹ ਇਹਨਾਂ ਦੇ ਕਾਂਗਰਸ ਦੇ ਕਿਸਮ ਦੇ ਨਾਲ ਕਹਿ ਲਓ ਡੀ ਐਨ ਏ ਦੇ ਵਿੱਚ ਹੈ ਇਹ ਚੀਜ਼। ਦੂਜੀ ਚੀਜ਼ ਇਹ ਹੈ ਕਿ ਪੰਜਾਬੀਆਂ ਦੇ ਵਿੱਚ ਇਹ ਹੈ ਕਿ ਪੰਜਾਬੀਆਂ 'ਚ ਨਾ ਲੀਡਰਸ਼ਿਪ ਦੀ ਭਾਵਨਾ ਬਹੁਤ ਜ਼ਿਆਦਾ ਹੈ। ਉਹ ਸਾਰੇ ਕਹਿੰਦੇ ਨੇ ਵੀ ਸਾਡੇ ਅੱਗੇ ਨਾ ਲੱਗੋ, ਸਾਨੂੰ ਅੱਗੇ ਲਾਓ, ਸਾਰੇ ਹੀ ਕੈਪਟਨ ਬਣਨਾ ਚਾਹੁੰਦੇ ਨੇ, ਇਸ ਕਰਕੇ ਟੀਮ ਨਹੀਂ ਬਣਦੀ। ਸੋ ਇਹ ਇੱਕ ਮੁਸ਼ਕਲ ਹੈ। ਤੇ ਤੀਜੀ ਚੀਜ਼ ਮੈਂ ਜਿਹੜੀ ਇਹਦੇ 'ਚ ਸਮਝਦਾ ਕਿ ਜਿਹੜੀ ਰਾਹੁਲ ਗਾਂਧੀ ਨੇ ਜਾਂ ਸੈਂਟਰਲ ਲੀਡਰਸ਼ਿਪ ਨੇ ਜਿਹੜੀ ਸੋਨੀਆ ਗਾਂਧੀ ਤੋਂ ਬਾਅਦ ਚੇਂਜ ਆਈ, ਉਸ ਵੀ ਯੂਥ ਨੂੰ ਅੱਗੇ ਲਿਆਓ। ਇਹ ਤਾਂ ਠੀਕ ਹੈ ਕਿ ਯੂਥ ਨੂੰ ਅੱਗੇ ਲਿਆਓ, ਪਰ ਅੱਗੇ ਵੀ ਕਿਸੇ ਸਿਸਟਮ 'ਚ ਹੀ ਆਉਣਾ ਹੁੰਦਾ। ਅਮਰਿੰਦਰ ਸਿੰਘ ਤਾਂ ਲਾ ਲਿਆ, ਮੁੜ ਕੇ ਸੰਭਲਿਆ ਹੈ ਨਹੀਂ ਕੰਮ। ਪਹਿਲਾਂ ਰੰਧਾਵਾ ਸਾਹਿਬ, ਚੰਨੀ ਸਾਹਿਬ, ਸੋਨੀ ਸਾਹਿਬ, ਪਤਾ ਨਹੀਂ ਕੀ ਕੁਛ ਹੋਇਆ ਮਤਲਬ ਉਹਦੇ 'ਚ ਤੁਸੀਂ ਦੇਖੋ। ਸੋ ਉਹ ਖਿਲਾਰਾ ਐਸਾ ਪਾ ਲਿਆ ਕਿ ਉਹ ਅੱਜ ਤੱਕ ਸੰਭਲ ਨਹੀਂ ਰਿਹਾ ਜੀ। ਜਿਵੇਂ ਹੁੰਦਾ ਨਾ ਵੀ ਤੁਸੀਂ ਬਾੜੇ ਦਾ ਮਤਲਬ ਦਰਵਾਜ਼ਾ ਖੋਲ੍ਹਤਾ, ਜਿਹੜੇ ਬਾਹਰ ਨਿਕਲ ਗਏ ਨਿਕਲ ਗਏ, ਸੋ ਉਹੀ ਕੰਮ ਅਜੇ ਚੱਲ ਰਿਹਾ। ਪਰ ਮੇਰਾ ਖਿਆਲ ਇਹ ਹੈ ਕਿ ਕਾਂਗਰਸ ਨੂੰ ਲੈਟ ਪਊਗੀ ਇਹ ਚੀਜ਼, ਇਹਨਾਂ ਨੂੰ ਸਿਆਣਪ ਕਰਨੀ ਚਾਹੀਦੀ ਹੈ, ਇਹਨਾਂ ਨੂੰ ਆਪਸ ਵਿੱਚ ਮੰਥਨ ਕਰਨਾ ਚਾਹੀਦਾ ਬੈਠ ਕੇ। ਮਤਲਬ ਦਵਿੰਦਰ ਯਾਦਵ ਹੋਣੀ ਤਾਂ ਵਿਚਾਰੇ ਕੀ ਕਰਨਗੇ, ਉਹਨੇ ਤਾਂ ਉਹਨਾਂ ਨੇ ਕਿਹਾ ਕਿ ਜੀ ਤੁਸੀਂ ਐਕਸ਼ਨ ਕਿਉਂ ਨਹੀਂ ਇਹਦੇ ਤੇ ਲੈਂਦੇ। ਉਹਨੇ ਬੁਲਾ ਕੇ ਪੁੱਛਿਆ, ਉਹ ਕਹਿੰਦੇ ਵੀ ਚੌਵੀ ਤਰੀਕ ਤੱਕ ਮੇਰੇ ਪ੍ਰੋਗਰਾਮ ਪਹਿਲਾਂ ਹੀ ਤੇਰੇ ਆਉਣ ਤੋਂ ਪਹਿਲਾਂ ਹੀ ਅਨਾਉਂਸ ਸੀਗੇ ਵਰਕਰਾਂ ਨਾਲ। ਅੱਛਾ, ਇਹ ਵੀ ਗੱਲ ਸੱਚੀ ਹੈ ਕਿ ਵਰਕਰਾਂ ਨੂੰ ਬੰਦਾ ਮਿਲਦਾ, ਇਹ 'ਚ ਜਾਬਤੇ ਦਾ ਮਸਲਾ ਕਿੱਥੋਂ ਆ ਗਿਆ?
ਉਹ ਰੈਲੀਆਂ ਹੀ ਕਰ ਰਹੇ ਨਾ, ਕਾਂਗਰਸ ਦੇ ਖਿਲਾਫ ਤਾਂ ਬੋਲ ਨਹੀਂ ਰਹੇ, ਉਹ ਤਾਂ ਆਪਣੀ ਸ਼ਕਤੀ
ਜੀ, ਉਹ ਕਹਿੰਦੇ ਕਿ ਜੀ ਉਹ Raja Warring ਕਹਿੰਦੇ ਨੇ, ਪ੍ਰਧਾਨ ਨੇ ਕਾਂਗਰਸ ਦੇ, ਉਹ ਕਹਿੰਦੇ ਕਿ ਸਾਨੂੰ ਰੈਲੀਆਂ ਦੇ ਉੱਪਰ ਕੋਈ ਇਤਰਾਜ਼ ਨਹੀਂ, ਜਿਹੜੇ ਬੰਦੇ ਕਹਿੰਦੇ ਅਸੀਂ ਕਾਂਗਰਸ ਦੇ ਵਿੱਚੋਂ ਕੱਢੇ ਨੇ ਉਹਨਾਂ ਬੰਦਿਆਂ ਨੂੰ ਲੈ ਕੇ ਰੈਲੀਆਂ ਕਿਉਂ ਕਰ ਰਹੇ ਨੇ ਜਿਹੜੇ ਸਾਡੇ ਕੱਢੇ ਹੋਏ ਨੇ।
ਨਹੀਂ। ਉਹਨਾਂ ਨੇ ਕੱਢੇ ਕਿਉਂ ਨੇ ਉਹ? ਪਹਿਲੀ ਗੱਲ ਤਾਂ ਜੇ ਉਹਦੇ ਕਰਕੇ ਹੀ ਕੱਢੇ ਨੇ ਫਿਰ ਉਹਨਾਂ ਨੂੰ ਨਾਲ ਲੈ ਕੇ ਰੈਲੀਆਂ ਕਰੋ, ਉਹ ਤਾਂ ਕੁਦਰਤੀ ਗੱਲ ਹੈ। ਦੂਜੀ ਚੀਜ਼ ਇਹ ਕਿ ਜਦੋਂ ਤੁਸੀਂ ਭਾਰਤ ਭੂਸ਼ਣ ਆਸ਼ੂ ਤੇ ਕਰਪਸ਼ਨ ਦੇ ਕੇਸ ਦਰਜ ਹੁੰਦੇ ਨੇ, ਤੁਸੀਂ ਧਰਨੇ ਮਾਰਦੇ। ਜਦੋਂ ਤੁਹਾਡਾ ਹੀ ਇੱਕ ਜਿੱਤਿਆ ਹੋਇਆ ਹੀ ਐਮ ਐਲ ਏ ਸੁਖਪਾਲ ਸਿੰਘ ਖਹਿਰਾ, ਉਹਦੇ ਤੇ ਦੋ ਦੋ ਤਿੰਨ ਤਿੰਨ ਕੇਸ ਬਣਦੇ ਨੇ, ਤੁਸੀਂ ਸਿਰਫ ਟਵੀਟ ਕਰਦੇ ਹੋ। ਆਮ ਵਰਕਰ ਹੈ ਜਿਹੜਾ ਕਾਂਗਰਸ ਦਾ, ਤੁਸੀਂ ਗਲੀ ਮੁਹੱਲੇ 'ਚ ਗੱਲ ਕਰਕੇ ਦੇਖੋ, ਮੇਰੇ ਬਹੁਤ ਸਾਰਿਆਂ ਨਾਲ ਲਿੰਕ ਨੇ, ਉਹ ਇਹ ਗੱਲਾਂ ਕਰਦੇ ਨੇ, ਚਾਹੇ ਉਹ ਜਿਹੜੇ ਇਹਦੇ ਨਾਲ ਵੀ ਤੁਰੇ ਫਿਰਦੇ ਨੇ। ਮਤਲਬ ਕੋਈ ਕੋਈ ਬੈਲੈਂਸ ਹੁੰਦਾ ਹੈ ਕਿ ਜਿਸ ਕਿ ਤੁਸੀਂ ਜੇ ਡਿਸਿਪਲਿਨ ਲਾਗੂ ਕਰਨਾ ਹੈ ਤਾਂ ਭਾਈ ਸਾਰਿਆਂ ਲਈ ਆਹ ਰੂਲ ਹੈ, ਜੇ ਨਹੀਂ ਲਾਗੂ ਕਰਨਾ ਰਿਆਇਤ ਹੈ, ਇਹ ਵੀ ਸਾਰਿਆਂ ਦੇ ਲਈ ਹੈ। ਉਹ ਆਰਗੇਨਾਈਜੇਸ਼ਨਲ ਸਟਰਕਚਰ ਨਹੀਂ ਬਣ ਸਕਿਆ ਔਰ ਉਹਦੀ ਸੈਂਕਟਿਟੀ ਨਹੀਂ ਮਤਲਬ ਵਰਕਰਾਂ ਦੇ ਮਨ 'ਚ ਬਣ ਸਕੀ। ਆਪਣੇ ਆਪਣੇ ਧੜੇ ਬਣਾਈ ਫਿਰਦੇ ਨੇ ਛੋਟੇ ਛੋਟੇ, ਉਹਦੇ ਪਿੱਛੇ ਲੜ ਪੈਂਦੇ ਨੇ, ਉਹ ਉਹ ਇੱਕ ਦੇ ਖਿਲਾਫ ਇਕੱਠੇ ਨੇ, ਜਦੋਂ ਉਹ ਪਾਸੇ ਹੋ ਜਾਵੇ, ਅੱਜ ਸਿੱਧੂ ਨਿਕਲ ਜਾਵੇ, ਫਿਰ ਕਿਹੜਾ ਧੜੇਬੰਦੀ ਰੁਕ ਜਾਣੀ। ਇਹ ਤਾਂ ਅਜੇ ਢਕੀ ਹੋਈ ਹੈ ਕਿਉਂਕਿ ਉਹਦੇ ਤੇ ਸਿੱਧੂ ਦਾ ਢੱਕਣ ਲੱਗਿਆ ਹੋਇਆ ਕਹਿ ਲਓ। ਜਦੋਂ ਚੱਕਿਆ ਗਿਆ, ਬਾਕੀ ਕਿਹੜਾ ਇਕੱਠੇ ਨੇ ਆਪਸ ਦੇ ਵਿੱਚ। ਸਰਕਾਰ ਸਗੋਂ ਉਹਨਾਂ ਨੂੰ ਯੂਜ਼ ਕਰਦੀ ਹੈ, ਜਿਹੜਾ ਵੀ ਸਰਕਾਰ 'ਚ ਹੋਊਗਾ ਉਹ ਯੂਜ਼ ਕਰੂਗਾ, ਉਹਦਾ ਉਹਦਾ ਉਹਦੇ ਕੋਲ ਤਾਂ ਸ਼ਕਤੀ ਹੁੰਦੀ ਹੈ, ਉਹਨੂੰ ਮਤਲਬ ਪੁਲਿਸ ਵਾਲੇ, ਵਿਜੀਲੈਂਸ ਵਾਲੇ ਸਾਰਾ ਕੁਝ ਦੱਸ ਦਿੰਦੇ ਨੇ ਕਿ ਕਿਹਦਾ ਧੰਦਾ ਕਿੱਥੇ ਚੱਲ ਰਿਹਾ, ਪਰ ਇੱਕ ਦਬਕਾ ਮਾਰਨ ਦੀ ਲੋੜ ਹੁੰਦੀ ਹੈ, ਉਹ ਸਾਰਾ ਕੁਝ ਸੈਟਿੰਗ 'ਚ ਆ ਜਾਂਦਾ ਉਹ। ਸੋ ਇਹ ਇੱਕ ਇੱਕ ਸਮੱਸਿਆ ਹੈ ਜਿਹਨੂੰ ਉਹ ਵੀ ਸਰਕਾਰ ਵੀ ਨੰਗਾ ਕਰੀ ਜਾ ਰਹੀ ਹੈ ਜਾਣੇ ਅਣਜਾਣੇ 'ਚ, ਉਹ ਸਿੱਧੇ ਤੌਰ ਤੇ ਕਰ ਰਿਹਾ Navjot Sidhu. ਸੋ ਇੱਕ ਵੱਡਾ ਚੈਲੰਜ ਤਾਂ ਹੈ ਹੀ ਆਪਣੇ ਆਪ ਦੇ ਵਿੱਚ ਇਹ।
ਜੀ ਬਿਲਕੁਲ ਬਿਲਕੁਲ। ਸੋ ਧੜੇਬੰਦੀ ਤਾਂ ਬਿਲਕੁਲ ਡਾਕਟਰ ਸਾਹਿਬ ਤੁਹਾਡੀ ਗੱਲ ਸਹੀ ਹੈ। Navjot Singh Sidhu ਦੇ ਆਉਣ ਤੋਂ ਪਹਿਲਾਂ ਵੀ ਧੜੇਬੰਦੀ ਸੀ, ਕੈਪਟਨ ਸੀ, ਬਾਜਵਾ ਸੀ, ਤੁਸੀਂ ਦਰਬਾਰਾ ਸਿੰਘ ਤੇ ਗਿਆਨੀ ਜੈਲ ਸਿੰਘ ਦਾ ਜ਼ਿਕਰ ਕਰਕੇ ਆਏ ਹੋ। ਧੜੇਬੰਦੀ ਤਾਂ ਕਾਂਗਰਸ ਦੇ ਵਿੱਚ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਹਾਈ ਕਮਾਂਡ ਜ਼ਰੂਰ ਇੱਕ ਪੈਰਲਲ ਗਰੁੱਪ ਖੜ੍ਹਾ ਕਰਕੇ ਰੱਖਦੀ ਹੈ ਤੇ ਉਸੇ ਨੂੰ ਯੂਜ਼ ਕਰਦੇ ਨੇ ਉਹ। ਆਪਾਂ ਨੇ ਹੋਰ ਸਟੇਟਾਂ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਾਂਗਰਸ ਆ ਇਸੇ ਪਾਲਿਸੀ ਦੇ ਤਹਿਤ ਚੱਲ ਰਹੇ ਨੇ ਉਹ, ਪਰ ਨੁਕਸਾਨ ਹੋ ਰਿਹਾ ਕਾਂਗਰਸ ਨੂੰ, ਇਤਿਹਾਸਿਕ ਇੱਕ ਹਿਸਟੋਰੀਕਲ ਪਾਰਟੀ ਹੈ, ਨੁਕਸਾਨ ਹੋ ਰਿਹਾ। ਹਾਈ ਕਮਾਂਡ ਨੂੰ ਇਹ ਗੱਲ ਸਮਝ ਦੇ ਵਿੱਚ ਨਹੀਂ ਆ ਰਹੀ ਕਿਉਂਕਿ ਸਲਾਹ ਦੇਣ ਵਾਲੇ ਇੱਦਾਂ ਦੇ ਹੁੰਦੇ ਨੇ ਤੇ ਉਹ ਫਿਰ ਸਾਰੀਆਂ ਗੱਲਾਂ ਨਾਲੋਂ ਨਾਲ ਚੱਲਦੀਆਂ ਰਹਿੰਦੀਆਂ ਨੇ। ਸੋ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ, ਸਾਰੀ ਗੱਲਬਾਤ ਤੁਸੀਂ ਰੱਖੀ ਕਾਂਗਰਸ ਵਾਲੇ ਮਾਮਲੇ ਦੇ ਉੱਪਰ, ਧੰਨਵਾਦ ਤੁਹਾਡਾ।
ਜੀ ਭੰਗੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you so much.
ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ।